ਕਸਬਾ ਲੋਪੋਕੇ ਦੇ ਸੂਏ ਤੋਂ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲਣ ਦੀ ਸੂਚਨਾ ਪ੍ਰਾਪਤ ਹੋਈ ਹੈ। ਇਸ ਸੰਬੰਧੀ ਏਐਸਆਈ ਪੁਰਸ਼ੋਤਮ ਸ਼ਰਮਾ ਨੇ ਦੱਸਿਆ ਕਿ ਇਹ ਸੂਚਨਾ ਮਿਲੀ ਹੈ ਕਿ ਸੂਏ ਦੀ ਪਟਰੀ ਤੇ ਇੱਕ ਵਿਅਕਤੀ ਦੀ ਲਾਸ਼ ਪਈ ਹੋਈ ਹੈ। ਪੁਲਿਸ ਵੱਲੋਂ ਮੌਕੇ ਤੇ ਜਾ ਕੇ ਸੂਏ ਦੀ ਪਟਰੀ ਦੀਆਂ ਝਾੜੀਆਂ ਵਿਚਕਾਰੋਂ ਇੱਕ ਵਿਅਕਤੀ ਦੀ ਲਾਸ਼ ਬਰਾਮਦ ਕੀਤੀ ਗਈ। ਇਹ ਵਿਅਕਤੀ ਜਿਹੜੀ ਲਾਸ਼ ਮਿਲੀ, ਉਹ 35 ਸਾਲਾ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਮ੍ਰਿਤਕ ਵਿਅਕਤੀ ਨੇ ਪੀਲੇ ਰੰਗ ਦੀ ਜੈਕਟ ਅਤੇ ਨੀਲੇ ਰੰਗ ਦੀ ਜੀਨ ਦੀ ਪੈਂਟ ਪਹਿਨੀ ਹੋਈ ਹੈ ਤੇ ਲਾਸ਼ ਦੇ ਨਾਲ ਇੱਕ ਹੀਰੋ ਕੰਪਨੀ ਦਾ ਕਾਲੇ ਰੰਗ ਦਾ ਮੋਟਰਸਾਈਕਲ, ਜਿਸ ਦਾ ਨੰਬਰ PB 17A 9855C ਹੈ। ਆਸ-ਪਾਸ ਤੋਂ ਪਤਾ ਕਰਨ ਤੇ ਕੋਈ ਪਛਾਣ ਨਹੀਂ ਹੋ ਸਕੀ। ਘਟਨਾ ਸਥਾਨ ਤੇ ਡੀਐਸਪੀ ਨੀਰਜ ਅਤੇ ਥਾਣਾ ਲੋਪੋਕੇ ਦੇ ਮੁਖੀ ਨਰਿੰਦਰ ਸਿੰਘ ਵੀ ਮੌਕੇ ਤੇ ਪੁੱਜੇ। ਲਾਸ਼ ਨੂੰ ਕਬਜ਼ੇ 'ਚ ਲੈ ਕੇ 72 ਘੰਟੇ ਲਈ ਅਜਨਾਲੇ ਮੋਰਚਰੀ ਵਿੱਚ ਰੱਖਿਆ ਗਿਆ ਹੈ। ਇਸ ਸੰਬੰਧੀ 174 ਦੀ ਕਾਰਵਾਈ ਕੀਤੀ ਗਈ ਹੈ।
ਕੋਈ ਪਛਾਣ ਹੋਈ, ਪਤਾ ਲੱਗਾ ਕਿ?
ਉਹ ਤਾਂ ਅਣਪਛਾਤੀ ਲਾਸ਼ ਮਿਲੀ, ਅਜੇ ਤੱਕ ਸ਼ਨਾਖਤ ਨਹੀਂ ਹੋਈ। ਡੇ ਪਰ ਕਾਰਵਾਈ ਡੇ ਕਰਨ, ਪਤਾ ਲੱਗੂਗਾ, ਹੁਣ ਦੱਸਿਆ ਜਾਊਗਾ।
ਇਹ ਜਿਵੇਂ ਕੋਈ ਕਹਿ ਰਹੇ ਕੋਈ ਮੂੰਹ ਮਾਂ ਵੀ ਦਾ ਕੋਈ ਨੁਕਸਾਨ ਹੈ?
ਨਹੀਂ ਨਹੀਂ, ਕੋਈ ਏਡਾ ਗੱਲ ਨਹੀਂ ਹੈਗਾ। ਕੀੜੇ ਮੱਖੀ ਸ਼ੱਖੀਆਂ ਨੇ ਖਾਧਾ, ਕੋਈ ਜ਼ਿਆਦਾ ਨੁਕਸਾਨ ਨਹੀਂ।
ਤੇ ਕੋਈ ਲਾਗੋਂ ਕੋਈ ਚੀਜ਼ ਮਿਲੀ ਲਾਗੋਂ?
ਮੋਟਰਸਾਈਕਲ ਮਿਲਿਆ ਲੱਗਾ।
ਅੱਛਾ, ਇੱਕ
ਇਹ 72 ਘੰਟੇ ਵਾਸਤੇ ਉੱਥੇ ਡੈੱਡ ਹਾਊਸ ਤੇ ਸ਼ਨਾਖਤ ਰੱਖੀ ਜਾਊਗੀ।